ਪਿੰਡ ਦੇ ਐਂਟਰ ਹੁੰਦੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਕਾਨੂੰਨੀ ਥੇ, ਪਿੰਡ ਪਰਸਰਾਮ, ਜ਼ਿਲ੍ਹਾ ਜਲੰਧਰ ਦਾ ਤੁਸੀਂ ਬੋਰਡ ਦੇਖ ਸਕਦੇ ਹੋ। ਤੇ ਚੱਲਾਂਗੇ ਆਪਾਂ ਹੁਣ ਇੱਥੇ। ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਪਰਸਰਾਮਪੁਰ, ਰਾਜ ਕਰੇਗਾ ਖਾਲਸਾ। ਸੋ ਆਹ ਦੇਖ ਲਓ, ਗੁਰਦੁਆਰਾ ਸਾਹਿਬ ਦਾ ਗੇਟ ਬਣਿਆ ਹੋਇਆ ਜੀ, ਤੇ ਚੱਲਾਂਗੇ ਆਪਾਂ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ 'ਚ। ਜਿਵੇਂ ਤੁਹਾਨੂੰ ਮੈਂ ਪਿਛਲੀ ਵੀਡੀਓ ਵਿੱਚ ਦਰਸ਼ਨ ਕਰਾਏ ਸੀ ਗੁਰਦੁਆਰਾ ਤਾਲ ਸਾਹਿਬ, ਤੇ ਮੈਂ ਤੁਹਾਨੂੰ ਉਦੋਂ ਦੱਸਿਆ ਸੀ ਵੀ ਆਪਾਂ ਇਸ ਵੀਡੀਓ ਤੋਂ ਬਾਅਦ ਚੱਲਾਂਗੇ ਪਿੰਡ ਪਰਸਰਾਮਪੁਰ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਮੁਗਲਾਂ ਵਿਰੁੱਧ ਇਹ ਜੰਗ ਲੱਗੀ ਹੋਈ ਸੀ ਤੇ ਪਰਸਰਾਮਪੁਰ ਪਿੰਡ ਵਿੱਚ ਉਹਨਾਂ ਨੇ ਆਪਣੀ ਛਾਉਣੀ ਲਾਈ ਸੀ। ਸੋ ਉਸ ਦੇ ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ, ਪਿੰਡ ਪਰਸਰਾਮਪੁਰ। ਤੇ ਆਜੋ, ਬਣੇ ਰਹੋ ਵੀਡੀਓ ਦੇ ਨਾਲ, ਤੇ ਹੁਣ ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਂਝਾ ਕਰਾਵਾਂਗੇ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਹੀ ਸਾਰ ਪਹਿਲੇ ਖੱਬੇ ਹੱਥ ਲੰਗਰ ਹਾਲ ਆ ਜਾਂਦਾ ਜੀ, ਤੇ ਲੰਗਰ ਹਾਲ ਤੇ ਅੱਗੇ ਜਦੋਂ ਆਪਾਂ ਆਉਂਦੇ ਹਾਂ ਤੇ ਗੁਰਦੁਆਰਾ ਸਾਹਿਬ ਆ ਜਾਂਦਾ, ਇਤਿਹਾਸਿਕ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ, ਪਿੰਡ ਪਰਸਰਾਮਪੁਰ। ਤੇ ਤੁਸੀਂ ਉੱਤੇ ਬਣੇ ਮਾਡਲ ਵੀ ਦੇਖ ਸਕਦੇ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਉਹਨਾਂ ਦੇ ਸਿਪਾਹੀ, ਤੇ ਇੱਧਰ ਵੀ ਸੇਮ ਤਿਆਰ ਕੀਤੇ ਹੋਏ ਆ ਮਾਡਲ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦੇਵਾਂ ਦਰਸ਼ਕੋ ਵੀ ਇਸ ਪਿੰਡ ਵਿੱਚ ਕਬੱਡੀ ਦਾ ਟੂਰਨਾਮੈਂਟ ਵੀ ਬਹੁਤ ਤਗੜਾ ਹੁੰਦਾ, ਤੇ ਉਦੋਂ ਵੀ ਮਤਲਬ ਸਾਰਾ ਪ੍ਰੋਗਰਾਮ ਅਰੇਂਜਮੈਂਟ ਲੰਗਰ ਪਾਣੀ ਦਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੁੰਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ।
ਇਹ ਸਥਾਨ ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਵੇਲੇ ਦਾ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਸਥਾਨ ਵੀ ਤੁਸੀਂ ਪੜ੍ਹ ਰਹੇ ਹੋਵੋਗੇ, ਇੱਥੇ ਲਿਖਿਆ ਨਾ, ਇਹ ਉਸ ਵੇਲੇ ਦਾ ਹੈ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਜਲੰਧਰ ਜੰਗ ਕਰਨ ਸਮੇਂ ਤੇ ਬਾਬਾ ਜੀ ਨੇ ਆਪਣੀ ਇਸ ਸਥਾਨ ਤੇ ਛਾਉਣੀ ਬਣਾਈ ਸੀਗੀ।
ਹਾਂਜੀ ਜੀ।
ਇਹ ਅਠਾਰਾਂ ਕਨਾਲ ਦੀ ਇੱਕ ਵੱਡੀ ਢਾਬ ਸੀਗੀ, ਵੱਡੇ ਵੱਡੇ ਟਿੱਬੇ ਸੀ, ਉਹਨੂੰ ਥੇਹ ਕਹਿੰਦੇ ਸੀਗੇ।
ਠੀਕ ਜੀ।
ਤੇ ਇੱਥੇ ਇਸ ਸਥਾਨ ਤੇ ਜਿੱਥੇ ਹੁਣ ਕਿ ਸਰੋਵਰ, ਪਵਿੱਤਰ ਸਰੋਵਰ ਵੀ ਬਣਿਆ, ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਨੂੰ ਫਤਿਹ ਕੀਤਾ ਤਾਂ ਉਸ ਵਕਤ ਮੁਗਲ ਸੈਫ ਅਲੀ ਤੇ ਫੈਜ਼ਲ ਖਾਨ ਨੇ ਜਲੰਧਰ ਦੇ ਨੇੜੇ ਤੇੜੇ ਦੇ ਉਹ ਪਿੰਡ ਜਿਨ੍ਹਾਂ ਵਿੱਚ ਸਿੰਘਾਂ ਦੇ ਬੱਚੇ, ਬਾਲ ਬੱਚੇ ਪਨਾਹ ਪਾ ਰਹੇ ਸਨ, ਇੱਥੇ ਰਹਿ ਰਹੇ ਸਨ, ਉਹਨਾਂ ਨੂੰ ਉਹ ਜਿਹੜੇ ਮੁਗਲ ਸੀ ਉਹ ਬਹੁਤ ਤੰਗ ਕਰਦੇ ਸੀ ਉਸ ਵੇਲੇ ਤੇ ਲੁੱਟ-ਪੁੱਟ ਕਰਦੇ ਸੀ।
ਹਾਂਜੀ। ਹਾਂਜੀ
ਤੇ ਤਾਂ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਇਸ ਚੀਜ਼ ਦੀ ਖਬਰ ਮਿਲੀ ਤਾਂ ਗੁਰਦੁਆਰਾ ਸਾਹਿਬ ਦੇ ਨਾਲ ਵਾਲਾ ਜਿਹੜਾ ਕਾਨੂੰਨੀ ਵਾਲਾ ਥੇ ਹੈ, ਉਸੇ ਵੇਲੇ ਦਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇਸ ਦੀ ਖਬਰ ਮਿਲੀ ਤਾਂ ਉਹਨਾਂ ਨੇ ਪਹਾੜੀ ਰਾਜਿਆਂ ਨੂੰ ਸੋਧਣ ਉਪਰੰਤ ਜਦੋਂ ਦੁਆਬੇ ਵੱਲ ਨੂੰ ਰੁਖ ਕੀਤਾ ਤਾਂ ਜਲੰਧਰ ਜੰਗ ਕਰਨ ਵੇਲੇ ਇਸ ਸਥਾਨ ਤੇ ਆਪਣੀ ਛਾਉਣੀ ਬਣਾਈ।
ਹਾਂਜੀ।
ਇਹ ਸਥਾਨ ਜਿਹੜੇ ਸਥਾਨ ਦੇ ਤੁਸੀਂ ਆ ਦਰਸ਼ਨ ਕਰ ਰਹੇ ਹੋ, ਇਹ ਉਸ ਵੇਲੇ ਦਾ ਸਥਾਨ ਹੀ ਹੈ ਸਾਰਾ, ਉਹ ਸਰੋਵਰ ਬਣਿਆ।
ਅੱਛਾ। ਹਾਂਜੀ।
ਇਹ ਪੁਰਾਣਾ ਗੁਰਦੁਆਰਾ ਸਾਹਿਬ ਹੈ ਜਿਹਦੀ ਨੀਂਹ ਪੱਥਰ ਉੱਨੀ ਸੌ ਤੇ ਉਨੱਤੀ, ਹਾਂ ਉਨੱਤੀ ਵਿੱਚ ਰੱਖੀ ਸੀ ਬਾਬਾ ਮਾਸਟਰ ਮੋਤਾ ਸਿੰਘ ਜੀ ਵੱਲੋਂ।
ਅੱਛਾ। ਉਣ ਉਨੱਤੀ ਵਿੱਚ ਰੱਖੀ ਗਈ ਸੀ। ਹਾਂਜੀ। ਠੀਕ।
ਤੇ ਇਸ ਦੇ ਪਿਛਲੇ ਪਾਸੇ ਥਾਂ ਹੈਗੀ ਉਹ, ਉਹ ਤੁਸੀਂ ਦੇਖਿਓ ਹਾਂ ਕਾਨੂੰਨੀ ਤੇ, ਹਾਂ ਉੱਚੀ ਉੱਚੀ ਜਗ੍ਹਾ ਵਾ, ਉਹ ਵੀ ਉਸ ਵੇਲੇ ਦੀ ਹੈ।
ਹਾਂਜੀ। ਉਹ ਕਾਨੂੰਨੀ ਥੇ ਨਹੀਂ, ਉਹ ਮੈਂ ਦੇਖੂੰਗਾ, ਦਰਸ਼ਨ ਕਰਨੇ। ਅੱਛਾ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਪਹਾੜੀ ਰਾਜਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸੋਧਿਆ, ਉਸ ਤੋਂ ਬਾਅਦ ਇੱਧਰ ਉਹਨਾਂ ਨੇ ਰੁਖ ਕੀਤਾ ਸੀ ਤੇ ਜਲੰਧਰ ਜੰਗ ਕਰਨ ਵੇਲੇ ਇਸ ਸਥਾਨ ਤੇ ਆਪਣੀ ਛਾਉਣੀ ਬਣਾਈ।
ਹਾਂਜੀ। ਅੱਛਾ ਜੀ।
ਇਸ ਗੁਰਦੁਆਰਾ ਸਾਹਿਬ ਦੀ ਨੀਂਹ ਪੱਥਰ ਬੱਬਰ ਲਹਿਰ ਦੇ ਮੋਢੀ ਬਾਬਾ ਮੋਤਾ ਸਿੰਘ ਜੀ ਨੇ ਆਪਣੀ
ਬੱਬਾ ਹਾਂਜੀ।
ਹੱਥ ਹੀ ਰੱਖੇ।
ਉੱਨੀ ਸੌ ਉਨੱਤੀ ਕਰ ਕਮਲਾਂ ਦੇ ਨਾਲ ਰੱਖੀ, ਠੀਕ ਹੈ।
ਅੱਛਾ।
ਇਸ ਗੁਰਦੁਆਰਾ ਸਾਹਿਬ ਦੀ ਖੁਦਾਈ ਸਮੇਂ ਸਿੰਘਾਂ ਦੇ ਬਹੁਤ ਹਥਿਆਰ ਵੀ ਮਿਲੇ, ਜਿਨ੍ਹਾਂ ਤੋਂ ਉਸ ਦੇ ਸਮੇਂ ਦੇ ਤੁਰਕਾਨੀ ਥਰ ਥਰ ਕੰਬਦੇ ਸੀ।
ਅੱਛਾ ਜੀ।
ਇਸ ਗੁਰਦੁਆਰਾ ਸਾਹਿਬ ਦੇ ਨਾਲ ਵਾਲੀ ਥੇ ਤੋਂ ਕਈ ਨਾਨਕਸ਼ਾਹੀ ਸਿੱਕੇ ਵੀ ਬਰਾਮਦ ਹੋਏ, ਜਿਹੜੀ ਨਾਲ ਪਿੱਛੇ ਵਾਲੀ ਥੇ ਹੈ ਕਲੋਨੀ ਦੇ।
ਤੇ ਅੱਛਾ, ਉਹ ਥੇ 'ਚ। ਤੇ ਉਹ ਨਾਨਕਸ਼ਾਹੀ ਸਿੱਕੇ ਬਾਬਾ ਜੀ ਹੈ ਇੱਥੇ ਹੁਣ ਜਾਂ ਕੋਈ ਵਿਰਾਸਤ ਵਿੱਚ?
ਉਹ ਉਦੋਂ ਮਿਲੇ ਸੀ ਤੇ ਉਹ ਕਿਤੇ ਮਤਲਬ ਰੱਖੇ ਹੋਏ ਆ ਦਰਸ਼ਨ ਵਾਸਤੇ, ਇੱਥੇ ਤਾਂ ਨਹੀਂ।
ਅੱਛਾ ਜੀ। ਤੇ ਜਿਹੜੇ ਸ਼ਸਤਰ ਵਗੈਰਾ ਮਿਲੇ ਸੀ ਉਹ?
ਹਾਂ, ਉਹ ਵੀ ਵੀ ਕਿਤੇ ਨਾ ਕਿਤੇ ਹੋਣਗੇ, ਪਰ ਇਹਦੇ ਬਾਰੇ ਆਪਾਂ ਨੂੰ ਪੱਕਾ ਪਤਾ ਨਹੀਂ, ਪਰ ਇਸ ਸਥਾਨ ਤੋਂ ਨਿਕਲੇ ਸੀ ਉਹ।
ਅੱਛਾ ਅੱਛਾ ਜੀ। ਇਸ ਸਥਾਨ ਤੋਂ ਨਿਕਲੇ ਸੀ।
ਹਾਂ, ਇਹ ਯਾਨੀ ਕਿ ਇਹ ਚੀਜ਼ ਨੂੰ ਦਰਸਾਉਂਦਾ ਹੈ ਕਿ ਇਹ ਪੁਰਾਣਾ ਸਥਾਨ ਹੈ ਉਸ ਵੇਲੇ ਦਾ।
ਤੇ ਹਾਂਜੀ, ਇਹ ਹਾਂਜੀ ਪੁਰਾਣਾ ਸਥਾਨ। ਤੇ ਦੇਖ ਸਕਦੇ ਹੋ ਬਾਬਾ ਜੀ ਅੰਦਰੋਂ ਸਥਾਨ, ਇਹ ਦਰਸ਼ਨ ਖੁੱਲ੍ਹਾ ਹੀ ਹੈ ਜੀ?
ਹਾਂਜੀ ਹਾਂ, ਕਰੋ ਜੀ ਅੰਦਰ। ਹਾਂਜੀ ਹਾਂ, ਖੁੱਲ੍ਹਾ ਹੀ ਹੈ।
ਅੱਛਾ। ਸੋ ਇਹ ਆ ਸਥਾਨ ਸੱਚਖੰਡ ਵਾਸੀ ਨਿਰੰਕਾਰ।
ਇਹ ਤਾਂ ਫਿਰ ਉਸ ਵੇਲੇ ਦੇ ਹਿਸਾਬ ਨਾਲ ਛੋਟਾ ਗੁਰਦੁਆਰਾ ਸਾਹਿਬ ਬਣਾਇਆ ਸੀ, ਜਿਹਦੇ ਇਕੱਲੇ ਗੁਰੂ ਸਾਹਿਬ ਬਿਰਾਜਮਾਨ, ਮਤਲਬ ਪ੍ਰਕਾਸ਼ਮਾਨ ਹੁੰਦੇ ਨੇ ਤੇ ਕੁਝ ਬੰਦੇ ਬਹਿ ਜਾਂਦੇ ਨੇ ਵਿੱਚ, ਪੰਦਰਾਂ ਵੀਹ ਬੰਦੇ ਬਸ, ਜ਼ਿਆਦਾ।
ਅੱਛਾ ਅੱਛਾ। ਅੱਛਾ, ਸਤਿਨਾਮ ਵਾਹਿਗੁਰੂ। ਅੱਛਾ, ਸੋ ਇਹ ਉਸ ਟਾਈਮ ਦਾ ਸਥਾਨ ਆ ਜੀ।
ਹਾਂ, ਇਹ ਮਤਲਬ ਉੱਨੀ ਸੌ ਉਨੱਤੀ ਵੇਲੇ ਜੋ ਬਣਾਇਆ ਸੀ, ਇਹ ਬਣਾਇਆ।
ਹਾਂ, ਉੱਨੀ ਸੌ ਉਨੱਤੀ ਵੇਲੇ ਇਮਾਰਤ ਜਿਹੜੀ ਬਣੀ ਸੀ। ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਤੇ ਟਿੱਬੇ ਸੀ, ਮਤਲਬ ਕੁਝ ਨਿਸ਼- ਨਿਸ਼ਾਨੀਆਂ ਜਦੋਂ ਮਿਲੀਆਂ ਫਿਰ ਸਥਾਨ ਨੂੰ ਮਤਲਬ ਦੇਖਿਆ ਗਿਆ ਵੀ ਉਦੋਂ ਦਾ ਹੀ ਹੈ ਸਥਾਨ।
ਤੇ ਹਾਂਜੀ। ਸੋ ਦਰਸ਼ਕ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ।
ਇਹ ਨਿਸ਼ਾਨੀਆਂ ਤੇ ਪ੍ਰਗਟ ਹੋਇਆ ਸੀ।
ਸੋ ਇਹ ਸਥਾਨ ਉੱਨੀ ਸੌ ਉਨੱਤੀ ਦਾ ਬਣਿਆ ਹੋਇਆ ਨਾ ਬਾਬੇ, ਉੱਨੀ ਸੌ ਉਨੱਤੀ ਦਾ ਨਾ ਜੀ? ਤੇ ਆਹ ਬਾਰੀਆਂ ਮੈਨੂੰ ਲੱਗਦਾ ਉਸ ਟਾਈਮ ਦੀਆਂ ਲੱਗੀਆਂ ਹੋਈਆਂ ਨਾ ਜੀ।
ਹਾਂਜੀ, ਉੱਨੀ ਸੌ ਉਨੱਤੀ। ਹਾਂਜੀ, ਨਹੀਂ ਮਤਲਬ ਐਂ ਹੈਗਾ, ਪਹਿਲਾਂ ਇਹ ਜਦੋਂ ਸਥਾਨ ਸੀ ਨਾ ਬਣਿਆ, ਉਦੋਂ ਇਕੱਲੀ ਇੱਟਾਂ ਉੱਤੇ ਪਲਸਤਰ ਨਹੀਂ ਸੀ, ਇੱਟਾਂ ਦਾ ਹੀ ਸੀਗਾ ਇਸ ਤਰ੍ਹਾਂ ਮਤਲਬ ਢਾਂਚਾ।
ਹਾਂਜੀ। ਅੱਛਾ ਜੀ। ਅੱਛਾ ਜੀ, ਅੱਛਾ।
ਤੇ ਇਹ ਤਾਂ ਕੁਝ ਸਮਾਂ ਪਹਿਲਾਂ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਪੱਚੀ ਕੁ ਸਾਲ ਪਹਿਲਾਂ ਤੋਂ ਹੀ ਇਹ ਪਲਸਤਰ ਹੋਇਆ, ਪੱਚੀ ਤੀਹ ਸਾਲ ਹੋ ਗਏ।
ਅੱਛਾ ਜੀ। ਹਾਂ, ਠੀਕ ਠੀਕ।
ਉਦੋਂ ਹੀ ਆ ਬਾਰੀਆਂ ਵੀ ਉ- ਉਦੋਂ ਯਾਨੀ ਕਿ ਮੁਰੰਮਤ ਹੋਈ।
ਉਦੋਂ ਵੀ ਮਤਲਬ ਬਾਰੀਆਂ ਮੁਰੰਮਤ ਹੋਈ। ਠੀਕ ਠੀਕ।
ਉਸ ਤੋਂ ਪਹਿਲਾਂ ਜੋ ਲੱਗਿਆ ਹੋਣਾ ਉਹ ਨਹੀਂ ਪਤਾ ਵੀ ਕੀ ਸੀਗਾ।
ਉਹ ਹਾਂਜੀ ਹਾਂਜੀ।
ਪਹਿਲਾਂ ਮਤਲਬ ਬਿਨਾਂ ਪਲਸਤਰ ਸੀ।
ਇੱਕ ਨਾ ਆਪਣੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਦਮਦਮਾ ਸਾਹਿਬ, ਠੱਠਾ ਪੁਰਾਣਾ ਪਿੰਡ ਕਪੂਰਥਲੇ 'ਚ ਪੈਂਦਾ ਉਹ।
ਅੱਛਾ ਜੀ।
ਉਹ ਬਹੁਤ ਜਿੱਦਾਂ ਪਹਿਲਾਂ ਦੇ ਟਾਈਮ ਜਿੱਦਾਂ ਬਣੀ ਹੋਈ ਨਾ ਇਮਾਰਤ, ਉਹ ਉਵੇਂ ਦੀ ਬਣੀ ਹੋਈ ਇਮਾਰਤ ਅਤੇ ਅੰਦਰ ਮਤਲਬ ਪੇਂਟਿੰਗ ਵੀ ਪੁਰਾਣੇ ਸਮੇਂ ਦੀ ਕੀਤੀ ਹੋਈ, ਜਿੱਦਾਂ ਪਹਿਲਾਂ ਕਿਲ੍ਹਿਆਂ 'ਚ ਕਰਦੇ ਹੁੰਦੇ ਸੀ ਨਾ।
ਹਾਂਜੀ ਹਾਂਜੀ ਹਾਂਜੀ
ਗੁਰੂ ਮਹਾਰਾਜ ਦੀਆਂ ਤਸਵੀਰਾਂ ਬਣੀਆਂ ਹੋਈਆਂ, ਬਾਬਾ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਪਾਤਸ਼ਾਹੀ ਛੇਵੀਂ, ਸ਼ਿਵ ਜੀ ਦੀਆਂ ਵੀ ਬਣੀਆਂ, ਬਹੁਤ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਉੱਥੇ।
ਹਾਂਜੀ। ਉਹ ਯਾਨੀ ਕਿ ਉਹ ਮੀਨਾਕਾਰੀ ਕਲਾ ਪਹਿਲਾਂ ਹੁੰਦੀ ਸੀ ਤੇ ਉਹ ਚਲੋ ਉਹ ਤਾਂ ਲੋਕਾਂ ਨੇ ਜਦੋਂ ਉਦੋਂ ਬਣਵਾਈ ਉਹ ਚੀਜ਼ ਸੰਭਾਲੀ ਗਈ ਨਾ।
ਮੀਨਾਕਾਰੀ ਕਲਾਕਾਰੀ ਕੀਤੀ ਹੋਈ ਆ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਸੰਭਾਲੀ ਗਈ ਉਹ।
ਇਹਨਾਂ ਨੇ ਉਦੋਂ ਯਾਨੀ ਕਿ ਇਕੱਲਾ ਨੀਂਹ ਖੜੀ ਕਰਤੀ, ਯਾਨੀ ਕਿ ਜਿਵੇਂ ਕਿ ਢਾਂਚਾ ਖੜਾ ਕਰਤਾ, ਪਲਸਤਰ ਨਹੀਂ ਕੀਤਾ ਨਾ ਮੀਨਾਕਾਰੀ ਕੀਤੀ।
ਹਾਂਜੀ ਹਾਂਜੀ ਹਾਂਜੀ। ਹਾਂ, ਉਦੋਂ ਇੰਨੀਆਂ ਸਹੂਲਤਾਂ ਵੀ ਹੈ ਨਹੀਂ ਸੀ ਬਾਬਾ ਜੀ, ਸਰੋਤ ਹੈ ਨਹੀਂ ਸੀ ਇੰਨੇ।
ਇਹਨੂੰ ਹਾਂਜੀ, ਇੰਨਾ ਜ਼ਿਆਦਾ ਨਹੀਂ ਸੀਗੀ।
ਹਾਂ। ਦਾਸ ਜੀ ਗਏ ਸੀ ਜਲ ਛਕਣ, ਪਰ ਬਾਬਾ ਜੀ ਕਹਿੰਦੇ ਵੀ ਨਹੀਂ, ਪ੍ਰਸ਼ਾਦਾ ਛਕ ਕੇ ਜਾਣਾ। ਸੋ ਪ੍ਰਸਾ ਪ੍ਰਸ਼ਾਦਾ ਛਕਿਆ, ਆਨੰਦ ਆ ਗਿਆ ਪ੍ਰਸ਼ਾਦਾ ਛਕ ਕੇ। ਅਤੇ ਇੱਕ ਤੁਹਾਨੂੰ ਮੈਂ ਵਿਰਾਸਤੀ ਨਿਸ਼ਾਨੀਆਂ ਦੇ ਦਰਸ਼ਨ ਕਰਾਉਣੇ ਆ। ਸੋ ਇਹ ਸ਼ਾਇਦ ਤੁਸੀਂ ਪਹਿਲਾਂ ਦੇਖੀਆਂ ਹੋਣ, ਜਿਹੜੇ ਆਏ ਹੋਣਗੇ ਉਹਨਾਂ ਨੇ ਤਾਂ ਜ਼ਰੂਰ ਦੇਖੀਆਂ ਹੋਣੀਆਂ, ਜਿਹੜੇ ਨਹੀਂ ਆਏ ਉਹਨਾਂ ਵਾਸਤੇ ਇਹ ਤੁਸੀਂ ਜ਼ਰੂਰ ਦੇਖਿਓ। ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਦਰਸ਼ਕੋ, ਵੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ, ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਨਹੀਂ ਲਗਾ ਸਕਦੇ, ਮਤਲਬ ਇਹ ਇਹ ਪੁੜ ਕਿੰਨਾ ਚੌੜਾ ਅਤੇ ਕਿੰਨਾ ਮੋਟਾਈ ਇਹਦੀ ਹੈ ਨਾ। ਸੋ ਤੁਸੀਂ, ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਇਹਦੀ ਮੋਟਾਈ ਆ ਛੇ ਸੱਤ ਇੰਚੀ ਮੋਟਾਈ ਆ ਅਤੇ ਜਿਹੜੀ ਚੌੜਾਈ ਆ ਘੱਟੋ ਘੱਟ ਤਿੰਨ ਫੁੱਟ ਚੌੜਾਈ ਹੋਊਗੀ। ਸੋ ਇਹ ਸੇਮ ਹੀ ਇੱਧਰ ਆ ਪੱਥਰ, ਜਿਹੜੀ ਇਹਦੀ ਚੌੜਾਈ ਆ ਇਹ ਘੱਟੋ ਘੱਟ ਤਿੰਨ ਫੁੱਟ ਤੋਂ ਜ਼ਿਆਦਾ ਆ ਅਤੇ ਜਿਹੜੀ ਇਹਦੀ ਲੰਬਾਈ ਆ, ਲੰਬਾਈ ਉੱਪਰ ਨੂੰ ਹੈਗੀ ਆ ਦੋ ਫੁੱਟ, ਦੋ ਫੁੱਟ ਦੇ ਕਰੀਬ ਹੈ ਅਤੇ ਜਿਹੜੀ ਇੱਧਰ ਨੂੰ ਚੌੜਾਈ ਆ ਅਤੇ ਇਹ ਹੈ ਢਾਈ ਫੁੱਟ ਦੇ ਕਰੀਬ। ਸੋ ਹੁਣ ਇਹਦਾ ਸਾਰਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਹ ਆ ਵਿਰਾਸਤੀ ਨਿਸ਼ਾਨੀਆਂ ਅਤੇ ਇੱਧਰ ਲੱਗਿਆ ਹੋਇਆ ਪੂਰਾ ਇਹਦਾ ਇਤਿਹਾਸ। ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਪਰਸਰਾਮਪੁਰ ਦੀ ਨੀਂਹ ਬਾਬਰ ਅਕਾਲੀ ਮਾਸਟਰ ਮੋਤਾ ਸਿੰਘ ਪਤਾਰਾ ਉੱਨੀ ਸੌ ਉਨੱਤੀ ਵਿੱਚ ਰੱਖੀ ਗਈ ਸੀ। ਉਸ ਸਮੇਂ ਤੋਂ ਹੀ ਇਸ ਸਥਾਨ 'ਤੇ ਬਹੁਤ ਭਾਰੀ ਜੋੜ ਮੇਲੇ ਅਤੇ ਕਬੱਡੀ ਕੁਸ਼ਤੀ ਮੁਕਾਬਲੇ ਕਰਵਾਏ ਜਾਂਦੇ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ। ਇਸ ਜੋੜ ਮੇਲੇ 'ਤੇ ਖਿਡਾਰੀਆਂ ਤੋਂ ਇਲਾਵਾ ਬਹੁਤ ਸਾਰੇ ਯੋਧੇ ਆਪਣੇ ਜ਼ੋਰ ਦੀ ਅਜਮਾਇਸ਼ ਕਰਨ ਲਈ ਇਸ ਥਾਂ 'ਤੇ ਪਹੁੰਚਦੇ ਰਹੇ ਹਨ, ਜਿਵੇਂ ਜਿਨ੍ਹਾਂ ਵਿੱਚੋਂ ਯੋਧਾ ਵਰਿਆਮ ਸਿੰਘ ਪਿੰਡ ਧੰਨੋਵਾਲੀ ਦਾ ਜ਼ਿਕਰ ਵਿਸ਼ੇਸ਼ ਤੌਰ 'ਤੇ ਆਉਂਦਾ ਹੈ। ਜੋ ਤੁਸੀਂ ਇਹ ਵੱਡਾ ਪੱਥਰ ਦੇਖ ਰਹੇ ਹੋ, ਇਸ ਦਾ ਭਾਰ ਇੱਕ ਸੌ ਪੱਚੀ ਮਣ, ਮਤਲਬ ਪੰਜ ਕੁਆਂਟਲ। ਜਿਹੜਾ ਉਹ ਪਰਲੀ ਸਾਈਡ ਮੈਂ ਤੁਹਾਨੂੰ ਇਹ ਪਹਿਲਾਂ ਦਰਸ਼ਨ ਕਰਾਏ ਦਿਖਾਇਆ ਨਾ, ਉਹ ਇੱਕ ਸੌ ਪੱਚੀ ਮਣ ਪੰਜ ਕੁਆਂਟਲ ਕੱਚਾ ਹੈ। ਇਸ ਨੂੰ ਬਾਬਾ ਵਰਿਆਮ ਸਿੰਘ ਜੀ ਆਪਣੀ ਛਾਤੀ 'ਤੇ ਰੱਖ ਕੇ ਪਲਟਾ ਮਾਰ ਕੇ ਪਰੇ ਸੁੱਟ ਦਿਆ ਕਰਦੇ ਸੀ। ਇੱਕ ਹੋਰ ਚੱਕੀ ਦਾ ਪੁੜ ਜੋ ਤੁਸੀਂ ਦੇਖ ਰਹੇ ਹੋ, ਆਹ ਚੱਕੀ ਦਾ ਪੁੜ, ਇਹ ਵੀ ਬਹੁਤ ਭਾਰੀ ਹੈ। ਅੱਜ ਕੱਲ੍ਹ ਦੇ ਨੌਜਵਾਨ ਇਸ ਪੱਥਰ ਨੂੰ ਜ਼ਮੀਨ ਤੋਂ ਚੁੱਕ ਕੇ ਸਿੱਧਾ ਕਰਨਾ ਵੀ ਮੁਸ਼ਕਿਲ, ਪਰ ਬਾਬਾ ਵਰਿਆਮ ਜੀ ਇਸ ਪੁੜ ਨੂੰ ਮੋਢਿਆਂ 'ਤੇ ਚੁੱਕ ਕੇ ਬਾਹਾਂ ਨਾਲ ਉੱਪਰ ਨੂੰ ਉਲਾਰ ਦਿਆ ਕਰਦੇ ਸੀ। ਦੱਸਿਆ ਜਾਂਦਾ ਹੈ ਕਿ ਬਾਬਾ ਵਰਿਆਮ ਸਿੰਘ ਨੇ ਆਖਰੀ ਸਮੇਂ ਇਸ ਪੱਥਰ ਨੂੰ ਬਾਂਹ ਵਿੱਚ ਪਾ ਕੇ ਪਿੱਪਲ 'ਤੇ ਚਾੜ੍ਹ ਕੇ ਉੱਪਰ ਟੰਗ ਦਿੱਤਾ ਸੀ। ਜਿਹੜਾ ਤੁਸੀਂ ਆਹ ਹੋਲ ਦੇਖ ਰਹੇ ਨਾ ਵਿੱਚ, ਇਹਦੇ ਵਿੱਚ ਮਤਲਬ ਹੱਥ ਸੌਖਾ ਪੈ ਜਾਣਾ ਤੁਹਾਨੂੰ। ਸ਼ਾਇਦ ਵੀਡੀਓ ਵਿੱਚ ਲੱਗਦਾ ਹੋਵੇ ਛੋਟਾ, ਪਰ ਹੱਥ ਬਾਂਹ ਪੂਰੀ ਪੈ ਜਾਣੀ। ਅਤੇ ਬਾਂਹ ਵਿੱਚ ਪਾ ਕੇ ਪਿੱਪਲ 'ਤੇ ਚਾੜ੍ਹ ਕੇ ਉੱਪਰ ਟੰਗ ਦਿੱਤਾ ਸੀ ਬਾਬਾ ਵਰਿਆਮ ਸਿੰਘ ਜੀ ਨੇ। ਅਤੇ ਕਿਹਾ ਜਾਂਦਾ ਹੈ ਕਿ ਉਸ ਕਿਸੇ ਦੀ ਵੀ ਹਿੰਮਤ ਨਹੀਂ ਸੀ ਵੀ ਇਸ ਨੂੰ ਉਤਾਰ ਕੇ ਦਿਖਾ ਦੇਵੇ, ਪਰ ਕੋਈ ਵੀ ਨੌਜਵਾਨ ਜਾਂ ਯੋਧਾ ਇਸ ਟੀਚੇ ਨੂੰ ਸਰਨ 'ਚ ਸਫਲ ਨਹੀਂ ਹੋ ਸਕਿਆ। ਇਹ ਸਭ ਬਾਬਾ ਵਰਿਆਮ ਸਿੰਘ ਜੀ ਦਾ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰਗੜ੍ਹ ਵਿੱਚ ਪੂਰਨ ਵਿਸ਼ਵਾਸ ਅਤੇ ਮਿਹਰ ਦਾ ਸਬੂਤ ਸੀ। ਸੋ ਦੇਖ ਲਓ ਪਹਿਲਾਂ ਦੇ ਸੂਰਮੇ ਕਿੱਡੇ ਕਿੱਡੇ ਬਲੀ ਹੋਏ ਆ, ਹੈ ਨਾ ਵੀ। ਅਤੇ ਜਦੋਂ ਬ- ਬਜ਼ੁਰਗ ਦੱਸਦੇ ਆ ਕਿ ਜਦੋਂ ਪਿੱਪਲ 'ਤੇ ਟੰਗਿਆ ਰਿਹਾ ਨਾ ਤਾਂ ਕਿਸੇ ਦੀ ਲਾਹੁਣ ਦੀ ਹਿੰਮਤ ਨਹੀਂ ਪਈ ਸੀ, ਅਤੇ ਜਦੋਂ ਪਿੱਪਲ ਕੱਟਿਆ ਗਿਆ ਨਾ ਉਸ ਵੇਲੇ ਇਸ ਨੂੰ ਉਤਾਰਿਆ ਗਿਆ। ਬਾਬਾ ਵਰਿਆਮ ਸਿੰਘ ਦੀ ਯਾਦ ਨੂੰ ਤਾਜ਼ਾ ਰੱਖਣ ਅਤੇ ਨੌਜਵਾਨ ਪੀੜ੍ਹੀ ਨੂੰ ਦਰਸਾਉਣ ਲਈ ਸਾਡੇ ਪੁਰਖੇ ਕਿੰਨੇ ਬਲ ਅਤੇ ਧਾਰਨੀ ਸਨ। ਇਸ ਕਰਕੇ ਇਹਨਾਂ ਪ ਪੱਥਰਾਂ ਨੂੰ ਵਿਰਾਸਤੀ ਨਿਸ਼ਾਨੀਆਂ ਵਜੋਂ ਗੁਰਦੁਆਰਾ ਸਾਹਿਬ 'ਚ ਸੰਭਾਲ ਕੇ ਰੱਖਿਆ ਗਿਆ। ਸੋ ਦੇਖ ਲਓ ਉਸ ਟਾਈਮ 'ਤੇ ਵੀ ਵਾਕਈ ਬਾਬਾ ਵਰਿਆਮ ਸਿੰਘ ਜੀ ਕਿੰਨੇ ਬਲੀ ਹੋਣਗੇ। ਜੇ ਵਾਕਈ ਕਿਤੇ ਸਾਡੇ ਸਾਹਮਣੇ ਹੁੰਦੇ, ਮੈਂ ਤਾਂ ਵਾਕਈ ਉਹਨਾਂ ਦੇ ਚਰਨੀਂ ਪੈ ਜਾਣਾ ਸੀ। ਇੰਨੇ ਬਲੀ ਤੇ ਤੂੰ ਅੱਜ ਦੇ ਟਾਈਮ 'ਚ ਵੀ ਇਹਨਾਂ ਨੂੰ ਨਾ ਘੱਟੋ ਘੱਟ ਚਾਰ ਬੰਦੇ ਵੀ ਲੱਗਣਗੇ ਤੇ ਇਹ ਚੱਕਿਆ ਨਹੀਂ ਜਾਣਾ। ਸੋ ਇਹਨੂੰ ਦੇਖਣ 'ਚ ਹੀ ਐਡਾ ਵੱਡਾ ਲੱਗਦਾ, ਇੰਨਾ ਭਾਰੀ ਲੱਗਦਾ ਇਹ। ਆਹ ਦੇਖ ਲਓ ਸੰਗਤੋ, ਦਰਸ਼ਕੋ, ਆਹ ਦੇਖੋ ਦਰਸ਼ਕੋ, ਹੁਣ ਜਿੱਥੇ ਮੈਂ ਖੜ੍ਹਾ ਆ ਨਾ, ਸੋ ਆਹ ਸਾਰੀ ਕਾਨੂੰਨੀ ਥੇਹ ਆ। ਤੁਸੀਂ ਆਪਾਂ ਹੋਰ ਇਹਨੂੰ ਗਾਂਹ ਨੂੰ ਜਾਵਾਂਗੇ ਨਾ, ਸੋ ਉਹ ਦੇਖੋ ਉਹ ਹੋਰ ਉੱਚਾ, ਜਿਵੇਂ ਤੁਸੀਂ ਪਹਿਲਾਂ ਦੇਖਿਆ ਵੀਡੀਓ ਵਿੱਚ ਨਾ ਬਾਬਾ ਜੀ ਦੱਸਦੇ ਸੀਗੇ ਕਿ ਇਹ ਸਾਰੀ ਮਗਰ ਉੱਚੀ ਥੇਹ ਆ। ਅਤੇ ਇੱਧਰ ਵੀ ਆ ਦੇਖੋ ਗੁਰਦੁਆਰਾ ਸਾਹਿਬ, ਅਤੇ ਆਹ ਸਾਰੀ ਥੇਹ ਇੱਧਰ ਨੀਵੀਂ ਆ, ਥੱਲੇ ਨੂੰ ਆ। ਸੋ ਇਹ ਸਾਰੀ ਕਾਨੂੰਨੀ ਥੇਹ ਆ। ਸੋ ਦਰਸ਼ਕੋ, ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਪਿੰਡ ਪਰਸਰਾਮਪੁਰ ਦਾ ਜੀ ਦਾ ਇਤਿਹਾਸ। ਸੋ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਇੱਕ ਅਗਲੀ ਵੀਡੀਓ 'ਚ ਨਵੇਂ ਵਿਸ਼ੇ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।